ਚਲੋ ਬਹੁਤ ਹੈ ਜੀ, ਬਹੁਤ ਹੈ। ਕਿ- ਬੇਟੇ ਤੋਂ?
ਬੇਟਾ, ਬੇਟੀ।
ਹਾਂਜੀ ਵੀ ਜੀ, ਖਿਲਾਓ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖਿਲਾ ਦੇ, ਖਿਲਾ ਦੇ, ਕੋਈ ਨਹੀਂ, ਖਿਲਾ, ਫੋਟੋ ਬਾਅਦ ਚ ਕਰ ਲਾਂਗੇ ਆਪਾਂ, ਕੋਈ ਨਹੀਂ। ਹਾਂਜੀ, ਹੁਣ ਤੁਸੀਂ ਵੀ ਲਓ। ਠੀਕ ਹੈ, ਇਹਦੇ
ਅਸ਼ੋਕ ਵਰਮਾ।
ਪੁਨੀਤ ਵਰਮਾ।
ਆਪਣੀ ਕਿੱਥੇ ਰਹਿਣ ਵਾਲੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਤੇ ਸਰ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਅਤੇ ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਮਾਡਲ ਟਾਊਨ ਵਿੱਚ ਪੜ੍ਹਦਾ ਹਾਂ।
ਅੱਜ ਅੱਠਵੀਂ ਦਾ ਰਿਜ਼ਲਟ ਆਇਆ, ਤੁਸੀਂ ਅੱਠਵੀਂ ਚੋਂ ਅੱਜ ਟੌਪ ਕੀਤਾ, ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਅਤੇ ਬਹੁਤ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਵਾਇਆ ਅੱਜ ਮੈਂ।
ਕਿੰਨੇ ਤੋਂ ਕਿੰਨੇ ਨੰਬਰ ਆਏ ਨੇ ਆਪਣੇ?
ਹਾਂਜੀ, ਮੇਰੇ ਛੇ ਸੌ ਤੋਂ ਛੇ ਸੌ ਨੰਬਰ ਆਏ।
ਇਹ ਸ਼੍ਰੇਅ ਕਿਹਨੂੰ ਦਿੰਦੇ ਹੋ, ਜਿਹਦਾ ਛੇ ਸੌ ਤੋਂ ਛੇ ਸੌ ਨੰਬਰ ਆਏ? ਮੰਮੀ ਪਾਪਾ ਜਾਂ ਸਕੂਲ ਵਾਲੇ, ਕਿਹਦਾ ਕਿਹਦਾ ਅਮ, ਸਭ ਤੋਂ ਜ਼ਿਆਦਾ ਮੰਨਦੇ ਹੋ ਤੁਸੀਂ?
ਮੈਂ ਟੀਚਰਸ ਸਭ ਦੇ ਹੀ ਰੋਲ ਮੰਨਦਾ ਹਾਂ ਆਪਣੀ ਸਫਲਤਾ ਦੇ।
ਮੇਨ ਫਿਰ ਵੀ ਕੋਈ ਨਾ ਕੋਈ ਹੋਵੇ।
ਟੀਚਰਸ।
ਮੰਮੀ ਪਾਪਾ ਚੋਂ ਕੌਣ ਤੁਹਾਨੂੰ ਸਭ ਤੋਂ ਜ਼ਿਆਦਾ ਅਹ, ਕਰਦਾ ਹੈ ਇਨਕਰੀਜ਼ ਕਿ ਪੜ੍ਹਨ ਲਈ ਤੁਸੀਂ ਪੜ੍ਹੋ ਤੇ ਕਰੋ?
ਜੀ, ਮੰਮਾ ਜ਼ਿਆਦਾ ਕਰਦੇ ਆ ਅਤੇ ਮੇਰੇ ਪਾਪਾ ਸਪੋਰਟਸ ਵੱਲ ਜ਼ਿਆਦਾ ਕਰਦੇ ਆ।
ਅੱਛਾ। ਤੇ ਸਪੋਰਟਸ 'ਚ ਕੀ ਰੁਚੀ ਹੈਗੀ ਆਪਣੀ?
ਹਾਂਜੀ, ਮੈਂ ਚੈਸ ਚੈਸ ਖੇਡਦਾ, ਨੈਸ਼ਨਲ ਲੈਵਲ ਚੈਸ ਪਲੇਅਰ ਹਾਂ।
ਉਹਦੇ ਵਿੱਚ ਵੀ ਕੋਈ ਆਪਣੀ ਉਪਲਬਧੀ ਹਾਸਲ ਕੀਤੀ?
ਹਾਂਜੀ, ਮੈਂ ਪੰਜਾਬ state under eleven, under thirteen, under fifteen, under seventeen, under nineteen ਦੇ ਸੀਨੀਅਰ ਵਿੱਚ ਪੰਜਾਬ ਦਾ ਵਿਜੇਤਾ ਰਹਾ ਰਿਹਾ।
ਜੀ, ਪੜ੍ਹਾਈ ਦੇ ਨਾਲ ਨਾਲ ਉਹ ਉਸ ਲਈ ਸਮੇਂ ਕਿਸ ਤਰ੍ਹਾਂ ਕੱਢਦੇ ਹੋ ਤੁਸੀਂ?
ਹਾਂਜੀ, ਟਾਈਮ ਟੇਬਲ ਬਣਾਇਆ, ਮੈਨੇਜ ਹੋ ਜਾਂਦਾ ਸਭ ਕੁਛ।
ਜੀ, ਤੇ ਫਾਦਰ ਸਾਹਿਬ ਕੀ ਕਰਦੇ ਨੇ ਆਪਣੇ?
ਹਾਂਜੀ, ਮੇਰੇ ਪਾਪਾ ਸਿਵਲ ਇੰਜੀਨੀਅਰ ਆ।
ਤੇ ਫੈਮਿਲੀ 'ਚ ਕੌਣ ਕੌਣ ਨੇ ਆਪਣੇ?
ਫੈਮਿਲੀ 'ਚ ਮੈਂ ਆ, ਮੇਰੀ ਮੇਰੀ ਵੱਡੀ ਭੈਣ ਆ, ਮੇਰੇ ਮੰਮਾ ਪਾਪਾ ਅਤੇ ਮੇਰੀ ਦਾਦੀ ਜੀ।
ਜੀ। ਅੱਗੇ ਕੀ ਏਮ ਰਹੇਗਾ ਹੁਣ ਨੌਵੀਂ ਕਲਾਸ, ਦਸਵੀਂ ਤੋਂ ਸਟੱਡੀ ਜਿੰਨਾ ਅੱਗੇ ਉੱਪਰ ਜਾਏਗਾ ਉਹਨਾਂ ਅ, ਜ਼ਿਆਦਾ ਮਿਹਨਤ ਕਰਨੀ ਪਏਗੀ। ਕੀ ਆਪਣਾ ਏਮ ਹੈਗਾ ਇਸ ਚੀਜ਼ ਦਾ?
ਹਾਂਜੀ, ਸਟੱਡੀ ਵਿੱਚ ਤਾਂ ਹੈਗਾ, ਪਰ ਮੇਰਾ ਫਸਟ ਏਮ ਮੇਰੇ ਚੈਸ ਕਰੀਅਰ ਵੱਲ ਆ, ਮੈਂ ਉਹ 'ਚ ਜੀ ਐਮ ਬਣਨਾ ਹੈ।
ਜੀ, ਤੇ ਮਤਲਬ ਹੁਣ ਜਿੱਦਾਂ ਅ, ਦਸਵੀਂ ਕਰਕੇ, ਪਲੱਸ ਟੂ ਕਰਕੇ, ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਮੈਂ ਮੈਂ ਆਈ I T ਕਰਨੀ ਹੈ, ਇੰਜੀਨੀਅਰ ਬਣਨਾ।
ਠੀਕ। ਠੀਕ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਜਿਹੜੀ ਪੀੜ੍ਹੀ ਜਿਹੜੇ ਪੜ੍ਹਨ ਲਈ ਬਾਹਰ ਨੱਠਦੇ ਨੇ, ਕਰਦੇ ਨੇ?
ਹਾਂਜੀ, ਨਹੀਂ, ਇੰਡੀਆ ਵਿੱਚ ਵੀ ਹੈਗਾ ਸਭ ਕੁਛ।
ਹਾਂਜੀ, ਕੀ ਮਤਲਬ ਮੇਨ ਤੁਹਾਡਾ ਸੰਦੇਸ਼ ਹੋਏਗਾ ਉਹਨਾਂ ਯੰਗ ਜੋ ਬਾਹਰ ਨੂੰ ਨੱਠਦੇ ਨੇ, ਇੱਥੋਂ ਸਟੱਡੀ ਇੱਥੇ ਕਰਦੇ ਨਹੀਂ, ਤੁਸੀਂ ਇੱਥੇ ਰਹਿ ਕੇ ਸਟੱਡੀ ਕਰਕੇ ਆਪਣਾ ਏਮ ਪੂਰਾ ਕਰਨਾ ਚਾਹੁੰਦੇ ਹੋ?
ਹਾਂਜੀ, ਇੰਡੀਆ ਵਿੱਚ ਵੀ ਮਿਹਨਤ ਨਾਲ ਸਭ ਕੁਛ ਕ- ਕਰ ਸਕਦੇ ਹਾਂ ਅਸੀਂ। ਬਾਹਰ ਜਾ ਕੇ ਕੋਈ ਇਹ ਫੈਕਟਰ ਨਹੀਂ ਹੈ ਕਿ ਅਸੀਂ ਬਾਹਰ ਜਾ ਕੇ ਸਾਨੂੰ ਉੱਦਾਂ ਸਕਸੈਸ ਮਿਲ ਜਾਣੀ ਹੈ। ਮਿਹਨਤ 'ਤੇ ਡਿਪੈਂਡ ਕਰਦਾ ਸਭ ਕੁਛ।
ਕੀ ਨਾਮ ਭਾਜੀ ਆਪਣਾ?
ਸਰ, ਮੇਰਾ ਨਾਮ ਅਸ਼ੋਕ ਵਰਮਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪ੍ਰਾਈਵੇਟ ਸਿਵਲ ਇੰਜੀਨੀਅਰ ਹਾਂ ਜੀ।
ਜੀ, ਆਪਣੇ ਘਰ ਦੇ ਵਿੱਚ ਕੌਣ ਕੌਣ ਨੇ ਆਪਣੇ?
ਘਰ ਵਿੱਚ ਮੈਂ, ਮੇਰੇ ਮਦਰ, ਮੇਰੇ ਵਾਈਫ, ਮੇਰੇ ਬੇਟਾ ਬੇਟੀ ਦੋਨੇ ਨੇ।
ਜੀ, ਆਪਣੇ ਵਾਈਫ ਆਫ ਜੀ ਕੀ ਕਰਦੇ ਨੇ?
ਮੇਰੇ ਵਾਈਫ ਬੁਟੀਕ ਦਾ ਕੰਮ ਕਰਦੇ ਆਪਣਾ।
ਅੱਜ ਮਾਣ ਮਹਿਸੂਸ ਹੋਇਆ ਹੋਗਾ, ਬੇਟਾ ਅੱਠਵੀਂ ਵਿੱਚੋਂ ਫਸਟ ਆਇਆ ਪੂਰੇ ਪੰਜਾਬ 'ਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਨਹੀਂ, ਪ੍ਰਾਊਡ ਮੂਮੈਂਟ ਸਾਡੇ ਲਈ ਹੈ ਜੀ, ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਮੈਰਿਟ ਦੇ ਵਿੱਚ ਆਉਣ ਦੀ ਸੰਭਾਵਨਾ ਤਾਂ ਸਾਨੂੰ ਪਹਿਲਾਂ ਹੀ ਸੀ, ਪਰ ਪੂਰੇ ਪੰਜਾਬ 'ਚੋਂ ਫਸਟ ਆਏਗਾ, ਇਹ ਸਾਨੂੰ ਹੋਰ ਵਧੀਆ ਲੱਗਾ।
ਜੀ, ਕਿੱਦਾਂ ਅਹ, ਮਾਣ ਮਹਿਸੂਸ ਕਰਦੇ ਹੋ ਕਿ ਕਿੰਨਾ ਟਾਈਮ ਪੜ੍ਹਦਾ ਸੀ ਬੱਚਾ ਇਹ, ਕਿ ਕਿੰਨਾ ਟਾਈਮ ਇਹ ਨਾਲ ਚੈਸ ਦਾ ਹੀ ਪਲੇਅਰ ਦੱਸ ਰਹੇ ਨੇ ਜਿਸ ਤਰ੍ਹਾਂ ਕਿ ਇਹ ਇਹਦੇ ਏਮਸ ਨੇ?
ਹਾਂਜੀ ਸਰ, ਇਹ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਵੀ ਕਰਦਾ ਹੈ। ਚੈਸ ਦਾ ਪੰਜਾਬ ਦਾ ਸਟੇਟ ਚੈਂਪੀਅਨ ਹੈ ਔਰ national under seventeen, under thirteen ਖਿਡਾਰੀ ਰਿਹਾ ਬਹੁਤ ਵਧੀਆ। ਪੰਜਾਬ 'ਚ ਓਵਰਆਲ ਇਹ ਸਪੋਰਟਸ ਦੇ ਵਿੱਚ ਵੀ ਚੌਥੇ ਨੰਬਰ 'ਤੇ ਹੈ ਅਤੇ ਇਹਦੇ ਨਾਲ ਨਾਲ ਪੜ੍ਹਾਈ ਦੇ ਸਰ ਇਹਨੇ ਮੈਨੇਜਮੈਂਟ ਕੀਤੀ ਹੋਈ ਹੈ, ਟਾਈਮ ਮਤਲਬ ਮੈਨੇਜ ਕੀਤਾ ਹੋਇਆ ਵੀ ਇੰਨੇ ਘੰਟੇ ਸਟੱਡੀ ਦੇ ਅਤੇ ਇੰਨੇ ਘੰਟੇ ਮੇਰੇ ਖੇਲਦੇ ਹੈ। ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਕੋਈ ਸ਼ਾਦੀ ਨਹੀਂ, ਕੋਈ ਵਿਆਹ ਨਹੀਂ, ਕੋਈ ਕੁਛ ਨਹੀਂ।
ਸਾਰਾ ਦਿਨ ਬਾਕੀ ਕਿਤਾਬਾਂ 'ਚ ਜਾਂ ਚੈਸ ਦੇ ਵਿੱਚ ਜ਼ਿਆਦਾ ਟਾਈਮ?
ਹਾਂਜੀ ਹਾਂਜੀ ਸਰ, ਜਾਂ ਚੈੱਸ ਜਾਂ ਕਿਤਾਬਾਂ।
ਇਹ ਕਦੀ ਕਹਿਣਾ ਨਹੀਂ ਪਿਆ ਕਿ ਬੇਟਾ ਪੜ੍ਹ ਲਾ ਜਾਂ ਕਰ ਲਾ, ਜਾਂ ਇਸ ਵਾਰ ਟਿਊਸ਼ਨ ਵਗੈਰਾ ਕੋਈ ਜਾਂ ਹੋਰ ਕੁਛ?
ਸਰ ਨਹੀਂ ਸਰ, ਇਹਦੇ ਉਲਟ ਸਾਨੂੰ ਇਹ ਕਹਿਣਾ ਪਿਆ ਵੀ ਹੁਣ ਥੋੜ੍ਹਾ ਬੱਸ ਕਰ, ਹੁਣ ਕਰ ਰੈਸਟ ਕਰ ਲੈ, ਹੁਣ ਕੁਛ ਹੋਰ ਕਰ ਲੈ। ਅਤੇ ਸਟੱਡੀ ਦੇ ਮਾਮਲੇ ਵਿੱਚ ਵੀ ਸਾਨੂੰ ਇਹੀ ਕਹਿਣਾ ਪਿਆ, ਹੁਣ ਥੋੜ੍ਹੀ ਬੱਸ ਕਰ, ਰੈਸਟ ਕਰ, ਜਾਂ ਖੇਲ ਦੇ ਮਾਮਲੇ ਵਿੱਚ ਵੀ ਹਾਂ।
ਕੀ ਕੀ ਚਾਹੁੰਦੇ ਹੋ ਕਿ ਬੇਟਾ ਅੱਗੇ ਪੜ੍ਹ ਕੇ ਅੱਗੇ ਕੀ ਅਹ, ਬਣੇ?
ਸਰ, ਇਹ ਦੋ ਏਮ ਰੱਖੇ ਹੋਏ ਆਪਣੇ, ਚੈੱਸ ਦੇ ਵਿੱਚ ਕਰੀਅਰ ਬਣਾ ਰਹੀ, ਇਹ ਗ੍ਰਾਂਡ ਮਾਸਟਰ ਵੱਲ ਕੋਸ਼ਿਸ਼ ਕਰ ਰਿਹਾ ਵੀ ਮੈਂ ਬਣ ਜਾਵਾਂ, ਪਰ ਉਸ ਤੋਂ ਬਾਅਦ ਇਹ ਸਟੱਡੀ ਦੇ ਵਿੱਚ ਵੀ ਜਾਂ ਆਈ ਏ ਐਸ ਜਾਂ ਆਈ I T, ਦੋਨਾਂ ਵਿੱਚ ਮਤਲਬ ਇਹਦਾ ਸਕੋਪ ਬਣਾਇਆ ਹੋਇਆ ਨੇ ਆਪਣੇ।
ਫੈਮਿਲੀ ਸਪੋਰਟ ਕਿਸ ਤਰ੍ਹਾਂ ਹੈਗੀ ਬੱਚੇ ਲਈ?
ਸਰ, ਫੈਮਿਲੀ ਦੀ ਫੁੱਲ ਸਪੋਰਟ ਹੈ ਸਰ।
ਤੇ ਸਕੂਲ ਦਾ ਕਿੱਦਾਂ ਰਿਹਾ ਪ੍ਰਭਾਵ, ਸਕੂਲ ਵੱਲੋਂ ਸਟੱਡੀ ਵਗੈਰਾ ਲਈ?
Sir, school principal Guru Harkrishan school ਦੇ ਪ੍ਰਿੰਸੀਪਲ ਮੈਡਮ ਨੇ ਸਾਡਾ ਬਹੁਤ ਸਾਥ ਨਿਭਾਇਆ, ਪੂਰੇ ਸਟਾਫ ਨੇ ਵੀ। ਇਹਦੀ ਆਲਮੋਸਟ ਸਟੱਡੀ ਸਕੂਲ ਨੇ ਫਰੀ ਕੀਤੀ ਹੋਈ ਹੈ ਇਹਦੇ ਸਪੋਰਟਸ ਅਚੀਵਮੈਂਟ ਦੇ ਕਾਰਨ, ਅਤੇ ਮਤਲਬ ਪ੍ਰਿੰਸੀਪਲ ਮੈਡਮ ਅਤੇ ਸਟਾਫ ਦੀ ਮਿਹਨਤ ਸਦਕਾ ਹੀ ਅੱਜ ਇਹ ਫਸਟ ਆਇਆ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਕਿ ਬੱਚੇ ਜੋ ਜਿਹੜਾ ਬਾਹਰ ਨੂੰ ਜਾਂਦਾ ਹੈ ਕਿ ਸਟੱਡੀ ਕਰਨ ਲਈ, ਇੱਥੇ ਇੰਡੀਆ 'ਚ ਰਹਿ ਕੇ ਨਹੀਂ ਕਰ ਸਕਦੇ ਨੇ?
ਸਰ, ਜਿਹੜੇ ਬੱਚੇ ਬਾਹਰ ਜਾ ਰਹੇ, ਪਹਿਲੀ ਗੱਲ ਤਾਂ ਇੱਥੇ ਵੀ ਇੱਥੇ ਸਟੱਡੀ ਵਧੀਆ ਕੀਤੀ ਜਾਵੇ ਅਤੇ ਸਾਨੂੰ ਇੱਥੇ ਵੀ ਪ੍ਰੋਫੈਸ਼ਨ, ਇੱਥੇ ਵੀ ਸਰਕਾਰੀ ਜੋਬਸ ਜਾਂ ਵਧੀਆ ਮਿਲਦੀਆਂ। ਅਸੀਂ ਬਾਹਰ ਦਾ ਪ੍ਰੈਫਰੈਂਸ ਨਹੀਂ ਜਾਣਾ ਬਹੁਤਾ ਕਰਨਾ ਚਾਹੀਦਾ। ਜੇ ਬੱਚੇ ਦੇ ਮਾਇੰਡ 'ਚ ਸਰ ਸਟਾਰਟਿੰਗ ਜੀ ਅਸੀਂ ਜੇ ਬਾਹਰ ਦਾ ਦੱਸ ਦਿੰਦੇ ਵੀ ਬਾਹਰ ਜਾਣਾ, ਉਹ ਫਿਰ ਸਟੱਡੀ ਵਾਲੇ ਮਾਮਲੇ ਜਾਂ ਜੋਬਸ ਵਾਲੇ ਬਿਲਕੁਲ ਜ਼ੀਰੋ ਹੋ ਜਾਂਦਾ। ਇਸ ਲਈ ਅਸੀਂ ਮੈਂ ਵੀ ਆਪਣੇ ਬੇਟੇ ਨੂੰ ਬਾਹਰ ਦਾ ਸਕੋਪ ਨਹੀਂ ਕਿਹਾ ਹੋਇਆ, ਬਿਲਕੁਲ ਵੀ ਬਾਹਰ ਨਹੀਂ ਜਾਣਾ, ਜੋ ਇੱਥੇ ਹੀ ਅਚੀਵਮੈਂਟ ਕਰਨਾ। ਹਾਂਜੀ।
ਸਟੱਡੀ ਦੇ ਨਾਲ ਚੈਸ ਨੂੰ ਇਹ ਕਿਸ ਤਰ੍ਹਾਂ ਟਾਈਮ ਦੇ ਪਾਉਂਦਾ ਹੈ? ਕਿਉਂਕਿ ਸਟੱਡੀ ਕਰਨੇ ਬਹੁਤ ਮਿਹਨਤ ਕਰਨੀ ਪੈ ਰਹੀ, ਜਿੱਦਾਂ ਫਸਟ ਛੇ ਸੌ ਛੇ ਸੌ ਨੰਬਰ ਲੈਣਾ ਬਹੁਤ ਮਿ- ਮਿਹਨਤ ਦਾ ਕੰਮ ਹੈਗਾ।
ਸਰ, ਐਕਚੁਅਲੀ ਕੀ ਹੈ, ਇਹ ਚੈੱਸ ਮੇਨ ਮੈਂਟਲੀ ਦਿਮਾਗ ਦੀ ਹੀ ਗੇਮ ਗੇਮ ਹੈ। ਜਿਹਦਾ ਦਿਮਾਗ ਉਹ ਚੈੱਸ 'ਚ ਵਧੀਆ ਹੈ, ਉਹ ਅਲਟਰਨੇਟਿਵ ਪੜ੍ਹਾਈ 'ਚ ਵੀ ਵਧੀਆ ਹੈ। ਜਿਹੜਾ ਪੜ੍ਹਾਈ 'ਚ ਬਹੁਤ ਵਧੀਆ ਹੈ, ਉਹ ਚੈੱਸ ਦੇ ਵਿੱਚ ਵੀ ਕਰੀਅਰ ਵਧੀਆ ਬਣਾ ਸਕਦਾ ਹੈ। ਇਹ ਦੋਨੇ ਅਸਾਈਨਮੈਂਟ ਕੈਲਕੂਲੇਸ਼ਨਸ ਦੀਆਂ ਹੀ ਹੈ।
ਕਿਹੋ ਜਿਹਾ ਮਾਹੌਲ ਪਾਇਆ ਜਾ ਰਿਹਾ ਘਰ ਦੇ ਵਿੱਚ, ਫਸਟ ਆ ਰਿਹਾ ਪੰਜਾਬ 'ਚ?
<laughs> ਸਰ, ਇਹ ਤਾਂ ਅਸੀਂ ਬਿਆਨ ਨਹੀਂ ਕਰ ਸਕਦੇ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ। ਪੂਰੇ ਪੰਜਾਬ ਦੇ ਵਿੱਚੋਂ ਫੋਨ ਆ ਰਹੇ ਨੇ, ਕੋਈ ਚੈਸ ਦੇ ਰਿਲੇਟਡ ਪੂਰੇ ਪੰਜਾਬ 'ਚ ਜਾਣਦਾ ਜਾ ਰਿਹਾ ਅਤੇ ਸਾਰੇ ਪੰਜਾਬ ਤੋਂ ਫੋਨ ਆ ਰਹੇ ਨੇ। ਹਾਂ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸਰ।